ਜਦੋਂ ਕਾਂਗਰਸ ਨੇ ਬਲੂ ਸਟਾਰ ਕੀਤਾ, ਉਦੋਂ ਵਾਜਪਾਈ ਸਾਹਿਬ ਨੇ ਇੰਦਰਾ ਗਾਂਧੀ ਨੂੰ ਮੁਬਾਰਕ ਦਿੱਤੀ ਹੈ ਕਿ ਤੂੰ ਸਾਡੀ ਦੁਰਗਾ ਮਾਤਾ ਹੈ, ਤੇ ਅਡਵਾਣੀ ਜੀ ਨੇ ਕਿਹਾ ਕਿ ਇਹ ਛੇ ਮਹੀਨੇ ਪਹਿਲਾਂ ਮਿਲਟਰੀ ਹਮਲਾ ਸਿੱਖਾਂ ਦੇ ਉੱਤੇ ਹੋ ਜਾਣਾ ਚਾਹੀਦਾ ਸੀ, ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਤੇ ਸਾਡੀ ਲੀਡਰਸ਼ਿਪ ਨੂੰ ਸ਼ਹੀਦ ਕੀਤਾ ਗਿਆ। ਸੋ ਮੇਰਾ ਮਤਲਬ ਹੈ ਕਿ ਜੇ ਕਾਂਗਰਸ ਨੇ ਕੀਤਾ ਸੀਗਾ, ਬੀਜੇਪੀ ਇਹਦੇ ਖਿਲਾਫ ਨਹੀਂ ਬੋਲੀ। ਹੁਣ ਜੇ ਬੀਜੇਪੀ ਨੇ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਦੇ ਹੈ ਉਹਨਾਂ ਨੂੰ ਅਸੀਂ ਜਾਨੋਂ ਮਾਰ ਦੇਣਾ ਹੈ, ਇਹਦੇ ਖਿਲਾਫ ਕਾਂਗਰਸ ਪਾਰਟੀ ਨਹੀਂ ਬੋਲੀ। ਹੁਣ ਛੇ ਤਰੀਕ ਨੂੰ ਘੱਲੂਘਾਰਾ ਦਿਵਸ ਜੂਨ ਦੇ ਵਿੱਚ ਹੋਇਆ, ਚਾਰ ਤਰੀਕ ਨੂੰ ਵੋਟਾਂ ਪਈਆਂ ਪਾਰਲੀਮੈਂਟ ਦੇ ਲਈ, ਪਰ ਸਾਡੀ ਸਿੱਖ ਕੌਮ ਨੇ ਕਾਂਗਰਸ ਨੂੰ ਸੱਤ ਸੀਟਾਂ ਦੇਤੀਆਂ, ਆਮ ਪਾਰਟੀ ਨੂੰ ਤਿੰਨ ਸੀਟਾਂ ਦੇਤੀਆਂ, ਜੋ ਕੌਮ ਦੇ ਵਿਰੁੱਧ ਨੇ। ਮੇਰਾ ਕਹਿਣ ਦਾ ਭਾਵ ਹੈ ਕਿ ਪਹਿਲਾਂ ਜਦੋਂ ਤੁਸੀਂ ਮਝੈਲਾਂ ਨੇ ਉੱਨੀ ਸੌ ਉਨਾਨਵੇਂ ਦੇ ਵਿੱਚ ਮੈਨੂੰ ਮੌਤ ਦੀ ਸਜ਼ਾ ਤੋਂ ਰਿਹਾ ਕਰਕੇ ਵੋਟ ਪਾ ਕੇ ਇੱਥੇ ਲਿਆਂਦਾ ਸੀ, ਉਦੋਂ ਦਾ ਮੈਂ ਤੁਹਾਡਾ ਬਹੁਤ ਰਿਣੀ ਹੈ, ਤੇ ਜਿਹੜੀ ਚਿੱਤਰ ਚਿੱਟੀ ਚਾਦਰ ਤੁਸੀਂ ਦਿੱਤੀ ਹੈ ਉਹਦੇ ਤੇ ਮੈਂ ਦਾਗ ਨਹੀਂ ਪੈਣ ਦਿੱਤਾ। ਪਰ ਮੈਂ ਹਰੇਕ ਚੀਜ਼ ਜਿੱਥੇ ਵੀ ਜਾਂਦਾ, ਲੋਕਾਂ ਦਾ ਸੁਭਾਅ ਦੇਖਦਾ, ਉਹਨਾਂ ਦੀਆਂ ਆਦਤਾਂ ਦੇਖਦਾ, ਉਹਨਾਂ ਦਾ ਕੀ ਹੈ। ਮੈਨੂੰ ਉਦੋਂ ਪਤਾ ਲੱਗਿਆ ਕਿ ਹਰੇਕ ਘਰ ਦੇ ਵਿੱਚ ਅਮੀਰ ਗਰੀਬ ਦੇ ਵਿੱਚ ਖੋਤਾ ਰੱਖਿਆ ਜਾਂਦਾ ਸੀਗਾ, ਪੱਠੇ ਲਿਆਉਂਦੇ ਸੀਗੇ, ਇੱਟਾਂ ਲਿਆਉਂਦੇ ਸੀ, ਜੋ ਮਰਜ਼ੀ ਕਰਦੇ ਸੀਗੇ। ਔਰ ਖੋਤਾ ਇਹਨੂੰ ਕਹਿੰਦੇ ਆ ਆਪਾਂ ਕਿ ਬੇਅਕਲ ਹੈ, ਪਰ ਖੋਤੇ ਜਿੰਨਾ ਇਲਮ ਜਾਂ ਇੰਟੈਲੀਜੈਂਸ ਜਾਂ ਉਹਦਾ ਦਿਮਾਗ ਐਡਾ ਤੇਜ਼ ਹੈ ਕਿ ਜੇ ਜਾਂਦਾ ਕਿਸੇ ਪਹੇ ਤੋਂ ਵੱਟ ਤੋਂ ਠੇਡਾ ਖਾ ਲੇ, ਫਿਰ ਉਸ ਵੱਟ ਤੇ ਉਸ ਪਹੇ ਤੇ ਨਹੀਂ ਜਾਂਦਾ। ਐਡਾ ਇਹਦੀ ਖੋਤੇ ਦੀ ਅਕਲ ਹੈ। ਪਰ ਮੈਨੂੰ ਪਤਾ ਨਹੀਂ ਲੱਗਿਆ ਕਿ ਹਿੰਦੂ ਤੇ ਮੁਸਲਮਾਨਾਂ ਨੂੰ ਤਾਂ ਆਜ਼ਾਦ ਕਰਾਤਾ ਸਿੱਖਾਂ ਨੇ ਕੁਰਬਾਨੀ ਕਰਕੇ, ਜਦੋਂ ਸਾਡੀ ਆਜ਼ਾਦੀ ਦਾ ਵੇਲਾ ਹੁੰਦਾ ਫਿਰ ਵੋਟ ਹੀ ਨਹੀਂ ਪਾਉਂਦੇ।
ਹੁਣ ਇਹਦੇ ਬਾਰੇ ਕੀ ਜਵਾਬ ਹੈ? ਹੁਣ ਹਾਕੀ ਦੀ ਟੀਮ ਸੀਗੀ ਜਿਹੜੀ ਪੈਰਿਸ ਜਾ ਕੇ ਓਲੰਪਿਕਸ ਦੇ ਵਿੱਚ ਲੜੀ ਹੈ, ਖੇਡੀ ਹੈ। ਦਸ ਮੈਂਬਰ ਉਹਦੇ ਸਿੱਖ ਸੀਗੇ, ਪਰ ਉਹਨਾਂ ਵਿੱਚੋਂ ਸਿਰਫ ਇੱਕ ਦੀ ਦਾੜ੍ਹੀ ਸੀ, ਇੱਕ ਦਾ ਸਾਰਾ ਸਾਬਤ ਸਾਬਤ ਸੁਰ ਸੀਗੇ ਇੱਕ ਆਦਮੀ, ਬਾਕੀ ਸਾਰੇ ਮੋਨੇ ਘੋਨੇ ਸੀ। ਪਰ ਜਦੋਂ ਦਰਬਾਰ ਸਾਹਿਬ ਆਏ ਉਦੋਂ ਸਾਰਿਆਂ ਨੇ ਸਾਫੇ ਬਹੁਤ ਸੋਹਣੇ ਬੰਨੇ ਹੋਏ ਸੀਗੇ। ਉਹ ਯਾਰ, ਤੁਸੀਂ ਜੇ ਉੱਥੇ ਕੇਸ ਹੁੰਦੇ, ਦਾੜ੍ਹੀ ਹੁੰਦੀ, ਸਾਰੀ ਦੁਨੀਆ ਨੂੰ ਪਤਾ ਹੈ ਕਿ ਸਿੱਖਾਂ ਦੇ ਉੱਤੇ ਜ਼ਬਰ ਹੋ ਰਿਹਾ ਹੈ, ਹੁਣ ਵੀ ਹੋ ਰਿਹਾ। ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਕਿੰਨੇ ਸਿੱਖਾਂ ਨੂੰ ਅਸੈਸੀਨੇਟ ਕੀਤਾ ਗਿਆ। ਜੇ ਤੁਹਾਡੇ ਸਿਰ ਦੇ ਉੱਤੇ ਰੁਮਾਲ ਹੁੰਦਾ, ਦਾੜ੍ਹੀ ਹੁੰਦੀ, ਲੋਕਾਂ ਨੇ ਦੇਖਣਾ ਸੀਗਾ ਕਿ ਇਹ ਉਹੀ ਲੋਕ ਨੇ ਜਿਨ੍ਹਾਂ ਦੇ ਉੱਤੇ ਜ਼ਬਰ ਹੋ ਰਿਹਾ, ਪਰ ਸਾਰਿਆਂ ਨੇ ਆਪਣਾ ਸਿਰ ਮੂੰਹ ਬਣਾਤਾ। ਸੋ ਮੈਨੂੰ ਸਮਝ ਨਹੀਂ ਆ ਰਹੀ ਕਿ ਸਿੱਖ ਕਿਹੜੇ ਚੱਕਰ ਦੇ ਵਿੱਚ ਪਏ ਹੋਏ ਹੈ, ਕਿਹੜੇ ਮੋੜ ਤੇ ਪਏ ਹੋਏ ਹੈ। ਜਦੋਂ ਮੋੜ ਕੱਟਣਾ ਹੁੰਦਾ ਉਦੋਂ ਹਿੰਦੁਤਵ ਵੱਲ ਚਲੇ ਜਾਂਦੇ। ਮੈਂ ਕਿਹਾ ਠੀਕ ਹੈ, ਤੁਸੀਂ ਇਹਨਾਂ ਨੂੰ ਮੁਲਕ ਬਣਾ ਕੇ ਦਿੱਤਾ ਹੈ, ਮੁਸਲਮਾਨਾਂ ਨੂੰ ਬਣਾ ਕੇ ਦਿੱਤਾ ਹੈ, ਪਰ ਜਦੋਂ ਸਾਡੀ ਆਪਣੀ ਵਾਰੀ ਹੁੰਦੀ ਹੈ ਫਿਰ ਤੁਮ ਤੁਸੀਂ ਮੂੰਹ ਫੇਰ ਲੈਂਦੇ ਹੋ। ਹੁਣ ਦੇਖੋ, ਇਹ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਮਾਰਿਆ ਜਾ ਰਿਹਾ ਹੈ, ਉਹਨਾਂ ਦੇ ਮੰਦਰ ਢਾਏ ਜਾ ਰਹੇ ਹੈ। ਆਰ ਐਸ ਐਸ ਨੇ ਯੂ ਐਨ ਨੂੰ ਲਿਖਿਆ ਕਿ ਸਾਡੇ ਹਿੰਦੂਆਂ ਦਾ ਨੁਕਸਾਨ ਹੋ ਰਿਹਾ ਹੈ, ਔਰ ਮੋਦੀ ਕਹਿ ਰਿਹਾ ਕਿ ਹਿੰਦੂਆਂ ਨੂੰ ਮਾਰਿਆ ਜਾ ਰਿਹਾ ਹੈ। ਪਰ ਜਦੋਂ ਤੁਸੀਂ ਸਿੱਖਾਂ ਨੂੰ ਮਾਰ ਰਹੇ ਹੋ, ਤੁਹਾਡੀ ਜ਼ਮੀਰ ਕਿਵੇਂ ਕਹਿ ਰਹੀ ਹੈ ਕਿ ਤੁਸੀਂ ਦੂਜੇ ਮੁਲਕ ਦੇ ਵਿੱਚ ਹਿੰਦੂਆਂ ਦਾ ਨਾਸ਼ ਕਰ ਰਹੇ ਹੋ, ਉਹਨਾਂ ਦੀਆਂ ਧਾਰਮਿਕ ਜਗ੍ਹਾ ਤੋੜ ਰਹੇ ਹੋ? ਤੇ ਮੋਦੀ ਸਾਹਿਬ, ਉੱਨੀ ਸੌ ਬਾਨਵੇਂ ਦੇ ਵਿੱਚ ਤੁਹਾਡੀ ਪਾਰਟੀ ਅਡਵਾਨੀ ਨੇ ਤੇ ਸਾਰਿਆਂ ਨੇ ਮੁਸਲਮਾਨਾਂ ਦੀ ਬਾਬਰੀ ਮਸਜਿਦ ਨਹੀਂ ਇਹ ਤਬਾਹ ਕੀਤੀ? ਫਿਰ ਦੋ ਹਜ਼ਾਰ ਬਾਈ ਦੇ ਵਿੱਚ ਮੇਰਾ ਖਿਆਲ ਜਦੋਂ ਚੀਫ ਮਿਨਿਸਟਰ ਸੀ ਮੋਦੀ ਸਾਹਿਬ, ਦੋ ਹਜ਼ਾਰ ਮੁਸਲਮਾਨ ਇਹਨਾਂ ਨੇ ਗੁਜਰਾਤ ਦੇ ਵਿੱਚ ਮਰਵਾਤੇ।
ਦੋ ਹਜ਼ਾਰ ਦੋ ਚ।
ਹਾਂਜੀ, ਦੋ ਦੋ ਹਜ਼ਾਰ ਦੋ ਹਜ਼ਾਰ ਦੇ ਵਿੱਚ, ਦੋ ਹਜ਼ਾਰ ਤੇਰਾਂ ਚ ਮੋਦੀ ਸਾਹਿਬ ਚੀਫ ਮਿਨਿਸਟਰ ਗੁਜਰਾਤ ਦੇ ਸੀਗੇ ਤੇ ਸੱਠ ਹਜ਼ਾਰ ਸਿੱਖ ਜਿਹੜੇ ਜ਼ਿਮੀਂਦਾਰ ਸੀ ਉਹਨਾਂ ਨੂੰ ਆਪਣੀਆਂ ਜ਼ਮੀਨਾਂ ਜਾਇਦਾਦਾਂ ਤੋਂ ਬੇਦਖਲ ਕਰਤਾ।
ਦੋ ਚ ਤੁਹਾਡੇ ਕੋਲ ਬਾਈ ਨੇ। ਦੋ ਚ।
ਤੇ ਗੈਰ ਘਰ ਬਣਾਏ ਕਰਤਾ। ਤੇ ਅਜੇ ਤੱਕ ਜੇ ਮਨਮੋਹਨ ਸਿੰਘ ਉਸ ਵੇਲੇ ਪ੍ਰਾਈਮ ਮਿਨਿਸਟਰ ਸੀਗੇ, ਤੁਸੀਂ ਕਹਿੰਦੇ ਹੋ ਜੀ ਸਾਡਾ ਤਾਂ ਪ੍ਰਾਈਮ ਮਿਨਿਸਟਰ ਸਿੱਖ ਬਣ ਗਿਆ, ਵਧੀਆ ਹੋ ਗਿਆ, ਵਧੀਆ ਹੋ ਗਿਆ। ਕੀ ਹੋ ਗਿਆ ਵਧੀਆ? ਟੱਟੂ ਹੋ ਗਿਆ? ਉਦੋਂ ਕਿਉਂ ਨਾ ਬੋਲਿਆ? ਸੋ ਮੇਰਾ ਮਤਲਬ ਕਹਿਣ ਦਾ ਹੈ ਕਿ ਜੋ ਮਰਜ਼ੀ ਤੁਸੀਂ ਬਣ ਜਾਓ ਇਸ ਹਕੂਮਤ ਦੇ ਵਿੱਚ, ਪਰ ਤੁਸੀਂ ਸਿੱਖ ਦੀ ਗੱਲ ਨਹੀਂ ਕਰ ਸਕਦੇ ਹੈਗੇ। ਤੇ ਜੇ ਚਾਰ ਤਰੀਕ ਨੂੰ ਜੂਨ ਦੀ ਇਲੈਕਸ਼ਨ ਹੋਈ ਹੈ, ਛੇ ਦਿਨ ਘੱਲੂਘਾਰਾ ਦਿਵਸ ਅਕਾਲ ਤਖਤ ਸਾਹਿਬ ਤੇ ਮਨਾਇਆ ਹੈ, ਤੇ ਵੋਟਾਂ ਤਾਂ ਆਪਾਂ ਨੇ ਸਾਰਿਆਂ ਨੇ ਕਾਂਗਰਸ ਤੇ ਆਮ ਆਦਮੀ ਨੂੰ ਪਾ ਪਾਤੀਆਂ। ਕਿਹੜਾ ਮੈਂਬਰ ਹੈ ਹੁਣ ਜਿਹੜਾ ਪਾਰਲੀਮੈਂਟ ਦੇ ਵਿੱਚ ਸਿੱਖ ਕੌਮ ਦੀ ਗੱਲ ਕਰੂਗਾ? ਮੈਨੂੰ ਤਾਂ ਕੋਈ ਦਿਖਦਾ ਨਹੀਂ। ਜੇ ਤੁਹਾਨੂੰ ਦਿਖਦਾ ਤਾਂ ਤੁਹਾਨੂੰ ਮੁਬਾਰਕ ਹੋਏ। ਸੋ ਮੇਰਾ ਮਤਲਬ ਕਹਿਣ ਦਾ ਹੈ ਕਿ ਅਸੀਂ ਛਾਲ ਮਾਰਨ ਤੋਂ ਪਟੜੀ ਨਹੀਂ ਦੇਖਦੇ ਕਿੱਥੇ ਜਾਣਾ, ਛਾਲ ਮਾਰ ਦਿੰਦੇ ਆ ਤੇ ਅੱਗੇ ਸਾਨੂੰ ਕੋਈ ਪਤਾ ਸੁਤਾ ਨਹੀਂ ਹੁੰਦਾ ਕਿ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ ਹੈਗਾ। ਇਹੋ ਜਿਹੀ ਕੌਮ ਹੈ ਜਿਹੜੀ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਇਨ ਗਰੀਬ ਸਿੱਖੋਂ ਤੂੰ ਪਾਤਸ਼ਾਹੀ। ਇਹੀ ਜਗ੍ਹਾ ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਖਾਲਿਸਤਾਨ ਦੇ ਲਈ ਸ਼ਹੀਦ ਹੋਏ ਹੈ, ਅਮਰੀਕ ਸਿੰਘ ਸ਼ਹੀਦ ਹੋਏ ਹੈ, ਜਨਰਲ ਸ਼ਬੇਗ ਸਿੰਘ ਸ਼ਹੀਦ ਹੋਏ ਹੈ, ਹਜ਼ਾਰਾਂ ਹੋਰ ਸਿੱਖ ਸ਼ਹੀਦ ਹੋਏ ਹੈ। ਪਰ ਹੁਣ ਆਪਾਂ ਸਾਰੇ ਭੁੱਲ ਗਏ ਹਾਂ ਕਿ ਕਈ ਤਾਂ ਮੈਨੂੰ ਟਕਸਾਲ ਦੇ ਕਹਿੰਦੇ ਹੈ ਕਿ ਸੰਤਾਂ ਨੇ ਤਾਂ ਇਹ ਗੱਲ ਹੀ ਨਹੀਂ ਕੀਤੀ ਖਾਲਿਸਤਾਨ ਦੀ। ਦੱਸੋ, ਇੰਨਾ ਡਰ, ਇੰਨਾ ਭੈ ਹਿੰਦੂਤਵਾ ਦਾ, ਇਦੋਂ ਤਾਂ ਅੰਗਰੇਜ਼ ਚੰਗੇ ਸੀ ਸਾਡੇ ਲਈ। ਅੰਗਰੇਜ਼ਾਂ ਦੇ ਰਾਜ ਦੇ ਵਿੱਚ ਸਿੱਖ, ਮੁਸਲਮਾਨ, ਹਿੰਦੂ, ਈਸਾਈ ਅਸੀਂ ਅੰਗਰੇਜ਼ਾਂ ਦੇ ਗੁਲਾਮ ਸੀਗੇ। ਇਸ ਗੁਲਾਮੀ ਦੇ ਵਿੱਚ ਸਾਡੇ ਵਿੱਚ ਬਰਾਬਰਤਾ ਸੀ ਤੇ ਸਿੱਖਾਂ ਦੀ ਕਦਰ ਸੀ, ਕਿਉਂ ਕਰਕੇ ਸਭ ਤੋਂ ਬਹਾਦਰ ਕੌਮ ਸੀ, ਹੁਣ ਵੀ ਹੈ। ਤੇ ਆਪਾਂ ਨੇ ਪਤਾ ਨਹੀਂ ਕੀ ਸੋਚਿਆ ਕਿ ਆਪਣੇ ਆਪ ਨੂੰ ਗੁਲਾਮ ਬਣਾ ਲਈਏ ਉੱਨੀ ਸੌ ਸੰਤਾਲੀ ਦੇ ਵਿੱਚ, ਹਿੰਦੂ ਤੇ ਮੁਸਲਮਾਨ ਨੂੰ ਆਜ਼ਾਦ ਕਰ ਕਰਾ ਦਈਏ ਤੇ ਜੁੱਤੀਆਂ ਇਹਨਾਂ ਦੀਆਂ ਛਕੀਏ। ਹੁਣ ਜੇ ਲੰਗਰ ਵਰਤਾਉਣਾ ਤਾਂ ਅਸੀਂ ਛਕ ਲੈਂਦੇ ਹਾਂ, ਪਰ ਹੈਗੇ ਤਾਂ ਅਸੀਂ ਜੁੱਤੀਆਂ ਦੇ ਯਾਰ ਹੀ ਹਾਂ, ਹੋਰ ਕੀ ਹੈ।